ਫੂਡ ਸਪਲਾਈ ਵਾਲੇ ਕਹਿੰਦੇ ਐਸਐਸ ਲਾਇਸੈਂਸ ਵਾਸਤੇ ਅਪਲਾਈ ਕਰੋ ਜੀ ਤੇ ਸਫਾਈ ਰੱਖੋ। ਡਰਨ ਦੀ ਕੋਈ ਲੋੜ ਨਹੀਂ ਹੈ। ਅਫਸਰ ਆਪਣੀ ਡਿਊਟੀ ਤੇ ਆਏ ਆ, ਆਪਣੀ ਡਿਊਟੀ ਨਿਭਾ ਰਹੇ ਆ।
ਮਾਰਵਾੜੀ ਭੁਜੀਆ ਭੰਡਾਰ ਹੈ, ਇੱਥੇ ਸਾਡੀ ਟੀਮ ਖੜੀ ਹੋਈ ਹੈ। ਇਸ ਵੱਲੋਂ ਵਰਤ ਦੇ ਚਿਪਸ ਵਗੈਰਾ ਬਣਾ ਕੇ ਵੇਚੇ ਜਾ ਰਹੇ ਸੀ। ਅਸੀਂ ਉਹ ਵਰਤ ਦੇ ਚਿਪਸ ਤੇ ਜਿਹੜੇ ਹੈ ਸੈਂਪਲ ਲੈ ਲਏ ਆ ਕਿ ਇਹਨਾਂ ਨੇ ਆਪਣੇ ਆਪ ਬਾਜ਼ਾਰ ਸਾਰਾ ਬੰਦ ਕਰ ਲਿਆ, ਜਿਸ ਕਰਕੇ ਜਿਹੜਾ ਹੈ ਸਾਡੇ ਸੈਂਪਲ ਦੇ ਵਿੱਚ ਬਹੁਤ ਦਿੱਕਤ ਆਈ ਹੈ।
ਵਿਨੋਦ ਕੁਮਾਰ, ਸਵਾਂਗ ਮੰਡੀ, ਨਮਕ ਮੰਡੀ। ਸਾਡਾ ਕੰਮ ਗਰੋਸਰੀ ਆਈਟਮ। ਸਾਡੇ ਕੋਲ ਵੇਸਣ ਦਲੀਆ ਹੁੰਦਾ ਜੀ, ਬ੍ਰਾਂਡਡ ਵੇਚੀ ਦਾ ਅਸੀਂ। ਸਾਡੇ ਕੋਲ ਆਪਣਾ ਕੋਈ ਮੈਨੂਫੈਕਚਰਿੰਗ ਨਹੀਂ ਹੈਗੀ। ਅਫਸਰ ਫੂਡ ਸਪਲਾਈ ਵਾਲੇ ਕਹਿੰਦੇ ਐਸਐਸ ਲਾਇਸੈਂਸ ਵਾਸਤੇ ਅਪਲਾਈ ਕਰੋ ਜੀ ਤੇ ਸਫਾਈ ਰੱਖੋ। ਹੋਰ ਵੀ ਬਾਅਦ ਅਸੀਂ ਬਣਾਉਂਦੇ ਨਹੀਂ ਕਹਿੰਦੇ।
ਪਰ ਲੱਗਦਾ ਕਿ ਇੱਕ ਦੁਕਾਨਦਾਰ ਦੀ ਵੀ ਜ਼ਿੰਮੇਵਾਰੀ ਦੀ ਸਫਾਈ ਦੀ।
ਬਿਲਕੁਲ ਜੀ, ਸਫਾਈ ਦੀ ਜ਼ਿੰਮੇਵਾਰੀ ਹੁੰਦੀ ਹੈ, ਅਸੀਂ ਪੂਰਾ ਆਪਣਾ ਖਿਆਲ ਰੱਖਾਂਗੇ ਜੀ। ਉਹਨਾਂ ਕਹਿੰਦੇ ਨੇ ਜੀ ਲਾਇਸੈਂਸ ਵਾਸਤੇ ਅਪਲਾਈ ਕਰੋ ਤੇ ਸਫਾਈ ਦਾ ਖਿਆਲ ਰੱਖੋ। ਕੋਈ ਸਾਰੇ ਆਪਣਾ ਸਹੀ ਮਾਲ ਵੇਚਣ ਤੇ ਕੋਈ ਇਹੋ ਜਿਹਾ ਕੋਈ ਡਰਨ ਦੀ ਕੋਈ ਲੋੜ ਨਹੀਂ ਹੈ। ਅਫਸਰ ਆਪਣੀ ਡਿਊਟੀ ਤੇ ਆਏ ਆ, ਆਪਣੀ ਡਿਊਟੀ ਨਿਭਾ ਰਹੇ ਆ। ਇਹ ਇਹਨਾਂ ਦਾ ਆਪਣਾ ਜੀ ਮਾਈਂਡ ਕੋਈ ਹੋਏਗਾ ਕੰਸਰਨ, ਸਾਨੂੰ ਇਸ ਬਾਰੇ ਕੋਈ ਨਹੀਂ ਪਤਾ।
ਕਰਦੇ
ਅਸੀਂ ਦੁਕਾਨ ਤੇ ਬੈਠੇ ਆ,
ਪਰ ਲੱਗਦਾ ਕਿ ਜੇ ਕਾਗਜ਼ ਪੂਰੇ ਹੋਣ, ਸਫਾਈ ਪੂਰੀ ਹੋਵੇ ਤਾਂ ਕਿਸੇ ਡਰ ਦੀ ਲੋੜ ਨਹੀਂ।
ਕਿਸੇ ਡਰਨ ਦੀ ਕੋਈ ਲੋੜ ਨਹੀਂ ਹੈ, ਕੋਈ ਹਰਾਸਮੈਂਟ ਕੋਈ ਨਹੀਂ, ਕੁਛ ਨਹੀਂ। ਬੜੇ ਪੋਲਾਈਟਲੀ ਉਹਨਾਂ ਨੇ ਦੱਸਿਆ ਵੀ ਇਹ ਲਾਇਸੈਂਸ ਹੋਣਾ ਚਾਹੀਦਾ ਤੁਹਾਡੇ ਕੋਲ। ਤੇ ਹਾਂਜੀ, ਜਿਹੜੇ ਹੈਗੇ ਸੀ ਦਿਖਾਤੇ ਜੀ।
ਤੁਹਾਡੇ ਕੋਲ ਕਾਗਜ਼ ਪੂਰੇ ਸਾਰੇ?
ਬਾਕੀ ਉਹਨਾਂ ਨੇ ਕਿਹਾ ਅਪਲਾਈ ਕਰੋ ਪਰ ਆਪਣਾ ਸਫਾਈ ਸੁਫਾਈ ਰੱਖੋ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ
ਸਰ, ਕਿੱਥੇ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕਿਹੜੀ ਜਗ੍ਹਾ ਤੇ?
ਹਾਂ। ਅੱਜ ਇੱਥੇ ਢਾਬ ਦੇ ਵਿੱਚ ਸਵਾਂਕ ਮੰਡੀ ਹੈ, ਉੱਥੇ ਅਸੀਂ ਚੈਕਿੰਗ ਕਰ ਰਹੇ ਹਾਂ। ਤੋ ਅਸੀਂ ਜਿਹੜਾ ਹੁਣ ਮਾਰਵਾੜੀ ਭੁਜੀਆ ਭੰਡਾਰ ਹੈ, ਇੱਥੇ ਸਾਡੀ ਟੀਮ ਖੜੀ ਹੋਈ ਹੈ। ਇਸ ਵੱਲੋਂ ਵਰਤ ਦੇ ਚਿਪਸ ਵਗੈਰਾ ਬਣਾ ਕੇ ਵੇਚੇ ਜਾ ਰਹੇ ਸੀ। ਅਸੀਂ ਉਹ ਵਰਤ ਦੇ ਚਿਪਸ ਤੇ ਜਿਹੜੇ ਹੈ ਸੈਂਪਲ ਲੈ ਲਏ ਆ, ਇਹਨਾਂ ਨੂੰ ਅਸੀਂ ਫਰਦਰ ਲੈਬੋਰਟਰੀ ਦੇ ਲਈ ਜਾਂਚ ਦੇ ਲਈ ਭੇਜਾਂਗੇ।
ਮੈਨੂੰ ਲੱਗਦਾ ਕਿ ਨਰਾਤਿਆਂ ਦੇ ਵਿੱਚ ਲੋਕ ਚੰਦ ਪੈਸਿਆਂ ਕਰਕੇ ਹੇਰਾਫੇਰੀ ਕਰਦੇ ਨੇ, ਪਰ ਕਈ ਦਿਲੋਂ ਨਰਾਤੇ ਰੱਖਦੇ ਨੇ।
ਦੇਖੋ ਅੱਜ ਅਸੀਂ ਸਵਾਂਕ ਮੰਡੀ ਦੇ ਵਿੱਚ ਆਏ ਸੀ। ਸਵਾਂਕ ਮੰਡੀ ਦੇ ਵਿੱਚ ਜਿਹੜਾ ਮੇਨ ਮੇਜਰ ਸ਼ਾਪਸ ਆ, ਜਿੱਥੋਂ AMRITSAR ਦੇ ਵਿੱਚ ਵਰਤ ਦੇ ਆਟਾ ਵਗੈਰਾ ਸਪਲਾਈ ਕੀਤਾ ਜਾਂਦਾ ਹੈ, ਪਰ ਬੜੀ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਨੇ ਆਪਣੇ ਆਪ ਬਾਜ਼ਾਰ ਸਾਰਾ ਬੰਦ ਕਰ ਲਿਆ, ਜਿਸ ਕਰਕੇ ਜਿਹੜਾ ਹੈ ਸਾਡੇ ਸੈਂਪਲਿੰਗ ਦੇ ਵਿੱਚ ਬਹੁਤ ਦਿੱਕਤ ਆਈ ਹੈ। ਇਹਨਾਂ ਨੂੰ ਆਪ ਸਾਨੂੰ ਦੁਕਾਨਾਂ ਤੋਂ ਸੈਂਪਲ ਭਰਵਾਉਣੇ ਚਾਹੀਦੇ ਸੀ। ਕੌਨਫੀਡੈਂਟਲੀ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਵਧੀਆ ਮੈਸੇਜ ਆਉਣਾ ਸੀ ਕਿ ਅਸੀਂ ਜਿਹੜਾ ਹੈ ਕਿਸੇ ਪ੍ਰਕਾਰ ਦੀ ਕੋਈ ਵੀ ਮਿਲਾਵਟ ਵਗੈਰਾ ਨਹੀਂ ਕਰ ਰਹੇ, ਪਰੰਤੂ ਇਹਨਾਂ ਨੇ ਦੁਕਾਨਾਂ ਬੰਦ ਕਰ ਲਈਆਂ, ਡਰ ਨਾਲ ਕੀਤੀਆਂ ਜਾਂ ਕਿਸ ਤਰ੍ਹਾਂ ਵੀ ਕੀਤੀਆਂ, ਪਰੰਤੂ ਇਹ ਮੈਸੇਜ ਜਿਹੜਾ ਹੈ ਬਹੁਤ ਗਲਤ ਗਿਆ ਹੈ। ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਔਰ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਡੇਟਸ ਵਗੈਰਾ ਦੇਖ ਕੇ ਹੀ ਜਿਹੜਾ ਹੈ ਐਕਸਪਾਇਰੀ ਵਗੈਰਾ ਦੇਖ ਕੇ ਕੁੱਟੂ ਦਾ ਆਟਾ ਲਓ। ਕਈ ਵਾਰੀ ਕੀ ਹੁੰਦਾ, ਦੁਕਾਨਦਾਰ ਪੁਰਾਣਿਆਂ ਨਰਾਤਿਆਂ ਦਾ ਵੀ ਆਟਾ ਜਿਹੜਾ ਉਹ ਕੱਢ ਕੇ ਵੇਚਣ ਲੱਗ ਪੈਂਦਾ, ਜਿਸ ਨਾਲ ਦਿੱਕਤਾਂ ਆ ਜਾਂਦੀਆਂ। ਸੋ ਸਾਰੇ ਮੇਰੇ ਜਿੰਨੇ ਵੀ ਕੰਜ਼ਿਊਮਰ ਭੈਣ ਭਰਾ ਨੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਦੋਂ ਵੀ ਕੋਈ ਚੀਜ਼ ਲੈਂਦੇ ਹੋ ਵਰਤ ਨਾਲ ਰਿਲੇਟਡ, ਤਾਂ ਉਹਦੀ ਜਿਹੜੀ ਐਕਸਪਾਇਰੀ ਵਗੈਰਾ ਜ਼ਰੂਰ ਚੈੱਕ।
ਸਰ, ਇਹ ਕਿਹੜੇ ਕਿਹੜੇ ਸੈਂਪਲ ਭਰੇ ਗਏ ਨੇ?
ਅਜੇ ਅਸੀਂ ਸਿਰਫ ਚਿਪਸ ਦਾ ਹੀ ਸੈਂਪਲ ਲਿਆ ਹੈ ਵਰਤ ਵਾਲੇ, ਤੇ ਹੋਰ ਅਸੀਂ ਇਸ ਸੈਂਪਲ ਜਿਹੜੇ ਹੈ ਕੰਟੀਨਿਊ ਲਵਾਂਗੇ।
ਫੂਡ ਸਪਲਾਈ ਵਾਲੇ ਕਹਿੰਦੇ ਐਸਐਸ ਲਾਇਸੈਂਸ ਵਾਸਤੇ ਅਪਲਾਈ ਕਰੋ ਜੀ ਤੇ ਸਫਾਈ ਰੱਖੋ।
ਡਰਨ ਦੀ ਕੋਈ ਲੋੜ ਨਹੀਂ ਹੈ, ਅਫਸਰ ਆਪਣੀ ਡਿਊਟੀ ਤੇ ਆਏ ਆ, ਆਪਣੀ ਡਿਊਟੀ ਨਿਭਾ ਰਹੇ ਆ।
ਮਾਰਵਾੜੀ ਭੁਜੀਆ ਭੰਡਾਰ ਹੈ, ਇੱਥੇ ਸਾਡੀ ਟੀਮ ਖੜੀ ਹੋਈ ਹੈ। ਇਸ ਵੱਲੋਂ ਵਰਤ ਦੇ ਚਿਪਸ ਵਗੈਰਾ ਬਣਾ ਕੇ ਵੇਚੇ ਜਾ ਰਹੇ ਸੀ। ਅਸੀਂ ਉਹ ਵਰਤ ਦੇ ਚਿਪਸ ਤੇ ਜਿਹੜੇ ਹੈ ਸੈਂਪਲ ਲੈ ਲਏ ਆ ਕਿ ਇਹਨਾਂ ਨੇ ਆਪਣੇ ਆਪ ਬਾਜ਼ਾਰ ਸਾਰਾ ਬੰਦ ਕਰ ਲਿਆ, ਜਿਸ ਕਰਕੇ ਜਿਹੜਾ ਹੈ ਸਾਡੇ ਸੈਂਪਲ ਦੇ ਵਿੱਚ ਬਹੁਤ ਦਿੱਕਤ ਆਈ ਹੈ।
ਵਿਨੋਦ ਕੁਮਾਰ, ਸਵਾਂਗ ਮੰਡੀ, ਨਮਕ ਮੰਡੀ। ਸਾਡਾ ਕੰਮ ਗਰੋਸਰੀ ਆਈਟਮ। ਸਾਡੇ ਕੋਲ ਵੇਸਣ ਦਲੀਆ ਹੁੰਦਾ ਜੀ, ਬ੍ਰਾਂਡਡ ਵੇਚੀ ਰਿਹਾ ਸੀ। ਸਾਡੇ ਕੋਲ ਆਪਣਾ ਕੋਈ ਮੈਨੂਫੈਕਚਰਿੰਗ ਨਹੀਂ ਹੈਗੀ। ਅਫਸਰਾਂ ਫੂਡ ਸਪਲਾਈ ਵਾਲੇ ਕਹਿੰਦੇ ਐਸ ਲਾਇਸੈਂਸ ਵਾਸਤੇ ਅਪਲਾਈ ਕਰੋ ਜੀ ਤੇ ਸਫਾਈ ਰੱਖੋ। ਹੋਰ ਵੀ ਬਾਅਦ ਅਸੀਂ ਬਣਾਉਂਦੇ ਨਹੀਂ ਕਹਿੰਦੇ।
ਪਰ ਲੱਗਦਾ ਕਿ ਇੱਕ ਦੁਕਾਨਦਾਰ ਦੀ ਵੀ ਜ਼ਿੰਮੇਵਾਰੀ ਦੀ ਸਫਾਈ ਦੀ।
ਬਿਲਕੁਲ ਜੀ, ਸਫਾਈ ਦੀ ਜ਼ਿੰਮੇਵਾਰੀ ਹੁੰਦੀ ਹੈ, ਅਸੀਂ ਪੂਰਾ ਆਪਣਾ ਖਿਆਲ ਰੱਖਾਂਗੇ ਜੀ। ਉਹਨਾਂ ਕਹਿੰਦੇ ਨੇ ਜੀ ਲਾਇਸੈਂਸ ਵਾਸਤੇ ਅਪਲਾਈ ਕਰੋ ਤੇ ਸਫਾਈ ਦਾ ਖਿਆਲ ਰੱਖੋ। ਕੋਈ ਸਾਰੇ ਆਪਣਾ ਸਹੀ ਮਾਲ ਵੇਚਣ ਤੇ ਕੋਈ ਇਹੋ ਜਿਹਾ ਕੋਈ ਡਰਨ ਦੀ ਕੋਈ ਲੋੜ ਨਹੀਂ ਹੈ। ਅਫਸਰ ਆਪਣੀ ਡਿਊਟੀ ਤੇ ਆਏ ਆ, ਆਪਣੀ ਡਿਊਟੀ ਨਿਭਾ ਰਹੇ ਆ। ਇਹ ਇਹਨਾਂ ਦਾ ਆਪਣਾ ਜੀ ਮਾਈਂਡ ਕੋਈ ਹੋਏਗਾ ਕੰਸਰਨ, ਸਾਨੂੰ ਇਸ ਬਾਰੇ ਕੋਈ ਨਹੀਂ ਪਤਾ।
ਦੇ ਕਰਕੇ ਪਰ ਲੱਗਦਾ ਕਿ ਜੇ ਕਾਗਜ਼ ਪੂਰੇ ਹੋਣ, ਸਫਾਈ ਪੂਰੀ ਹੋਵੇ ਤਾਂ ਕਿਸੇ ਡਰ ਦੀ ਲੋੜ ਨਹੀਂ।
ਅਸੀਂ ਦੁਕਾਨ ਤੇ ਬੈਠੇ ਆ, ਕਿਸੇ ਡਰਨ ਦੀ ਕੋਈ ਲੋੜ ਨਹੀਂ ਹੈ, ਕੋਈ ਹਰਾਸਮੈਂਟ ਕੋਈ ਨਹੀਂ, ਕੁਛ ਨਹੀਂ। ਬੜੇ ਪੋਲਾਈਟਲੀ ਉਹਨਾਂ ਨੇ ਦੱਸਿਆ ਵੀ ਇਹ ਲਾਇਸੈਂਸ ਹੋਣਾ ਚਾਹੀਦਾ ਤੁਹਾਡੇ ਕੋਲ। ਤੇ ਹਾਂਜੀ, ਜਿਹੜੇ ਹੈਗੇ ਸੀ ਦਿਖਾਤੇ ਜੀ, ਬਾਕੀ ਉਹਨਾਂ ਨੇ ਕਿਹਾ ਅਪਲਾਈ ਕਰੋ, ਪਰ ਆਪਣਾ ਸਫਾਈ ਵੀ ਰੱਖੋ।
ਤੁਹਾਡੇ ਕੋਲ ਕਾਗਜ਼ ਪੂਰੇ ਸਾਰੇ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ
ਸਰ, ਕਿੱਥੇ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕਿਹੜੀ ਜਗ੍ਹਾ
ਹਾਂ। ਅੱਜ ਇੱਥੇ ਢਾਬ ਦੇ ਵਿੱਚ ਸਵਾਂਕ ਮੰਡੀ ਹੈ, ਉੱਥੇ ਅਸੀਂ ਚੈਕਿੰਗ ਕਰ ਰਹੇ ਹਾਂ। ਤੋ ਅਸੀਂ ਜਿਹੜਾ ਹੁਣ ਮਾਰਵਾੜੀ ਭੁਜੀਆ ਭੰਡਾਰ ਹੈ, ਇੱਥੇ ਸਾਡੀ ਟੀਮ ਖੜੀ ਹੋਈ ਹੈ। ਇਸ ਵੱਲੋਂ ਵਰਤ ਦੇ ਚਿਪਸ ਵਗੈਰਾ ਬਣਾ ਕੇ ਵੇਚੇ ਜਾ ਰਹੇ ਸੀ। ਅਸੀਂ ਉਹ ਵਰਤ ਦੇ ਚਿਪਸ ਤੇ ਜਿਹੜੇ ਹੈ ਸੈਂਪਲ ਲੈ ਲਏ ਆ, ਇਹਨਾਂ ਨੂੰ ਅਸੀਂ ਫਰਦਰ ਲੈਬੋਰਟਰੀ ਦੇ ਲਈ ਜਾਂਚ ਦੇ ਲਈ ਭੇਜਾਂਗੇ।
ਸਰ, ਲੱਗਦਾ ਕਿ ਨਰਾਤਿਆਂ ਦੇ ਵਿੱਚ ਲੋਕ ਚੰਦ ਪੈਸਿਆਂ ਕਰਕੇ ਹੇਰਾਫੇਰੀ ਕਰਦੇ ਨੇ, ਪਰ ਕਈ ਦਿਲੋਂ ਨਰਾਤੇ ਰੱਖਦੇ ਨੇ।
ਦੇਖੋ ਅੱਜ ਅਸੀਂ ਸਵਾਂਕ ਮੰਡੀ ਦੇ ਵਿੱਚ ਆਏ ਸੀ। ਸਵਾਂਕ ਮੰਡੀ ਦੇ ਵਿੱਚ ਜਿਹੜਾ ਮੇਨ ਮੇਜਰ ਸ਼ਾਪਸ ਆ, ਜਿੱਥੋਂ AMRITSAR ਦੇ ਵਿੱਚ ਵਰਤਦੇ ਆਟਾ ਵਗੈਰਾ ਸਪਲਾਈ ਕੀਤਾ ਜਾਂਦਾ ਹੈ, ਪਰ ਬੜੀ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਨੇ ਆਪਣੇ ਆਪ ਬਾਜ਼ਾਰ ਸਾਰਾ ਬੰਦ ਕਰ ਲਿਆ, ਜਿਸ ਕਰਕੇ ਜਿਹੜਾ ਹੈ ਸਾਡੇ ਸੈਂਪਲ ਦੇ ਵਿੱਚ ਬਹੁਤ ਦਿੱਕਤ ਆਈ ਹੈ। ਇਹਨਾਂ ਨੂੰ ਆਪ ਸਾਨੂੰ ਦੁਕਾਨਾਂ ਤੋਂ ਸੈਂਪਲ ਭਰਵਾਉਣੇ ਚਾਹੀਦੇ ਸੀ। ਕੌਨਫੀਡੈਂਟਲੀ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਵਧੀਆ ਮੈਸੇਜ ਆਉਣਾ ਸੀ ਕਿ ਅਸੀਂ ਜਿਹੜਾ ਹੈ ਕਿਸੇ ਪ੍ਰਕਾਰ ਦੀ ਕੋਈ ਵੀ ਮਿਲਾਵਟ ਵਗੈਰਾ ਨਹੀਂ ਕਰ ਰਹੇ, ਪਰੰਤੂ ਇਹਨਾਂ ਨੇ ਦੁਕਾਨਾਂ ਬੰਦ ਕਰ ਲਈਆਂ, ਡਰ ਨਾਲ ਕੀਤੀਆਂ ਜਾਂ ਕਿਸ ਤਰ੍ਹਾਂ ਵੀ ਕੀਤੀਆਂ, ਪਰੰਤੂ ਇਹ ਮੈਸੇਜ ਜਿਹੜਾ ਹੈ ਬਹੁਤ ਗਲਤ ਗਿਆ ਹੈ। ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਔਰ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਡੇਟਸ ਵਗੈਰਾ ਦੇਖ ਕੇ ਹੀ ਜਿਹੜਾ ਹੈ ਐਕਸਪਾਇਰੀ ਵਗੈਰਾ ਦੇਖ ਕੇ ਕੁੱਟੂ ਦਾ ਆਟਾ ਲਓ। ਕਈ ਵਾਰੀ ਕੀ ਹੁੰਦਾ, ਦੁਕਾਨਦਾਰ ਪੁਰਾਣਿਆਂ ਨਰਾਤਿਆਂ ਦਾ ਵੀ ਆਟਾ ਜਿਹੜਾ ਉਹ ਕੱਢ ਕੇ ਵੇਚਣ ਲੱਗ ਪੈਂਦਾ, ਜਿਸ ਨਾਲ ਦਿੱਕਤਾਂ ਆ ਜਾਂਦੀਆਂ। ਸੋ ਸਾਰੇ ਮੇਰੇ ਜਿੰਨੇ ਵੀ ਕੰਜ਼ਿਊਮਰ ਭੈਣ ਭਰਾ ਨੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਦੋਂ ਵੀ ਕੋਈ ਚੀਜ਼ ਲੈਂਦੇ ਹੋ ਵਰਤਣਾ ਰਿਲੇਟਡ, ਤਾਂ ਉਹਦੀ ਜਿਹੜੀ ਐਕਸਪਾਇਰੀ ਵਗੈਰਾ ਜ਼ਰੂਰ ਚੈੱਕ।
ਸਰ, ਇਹ ਕਿਹੜੇ ਕਿਹੜੇ ਸੈਂਪਲ ਭਰੇ ਗਏ ਨੇ?
ਅਜੇ ਅਸੀਂ ਸਿਰਫ ਚਿਪਸ ਦਾ ਹੀ ਸੈਂਪਲ ਲਿਆ ਹੈ ਵਰਤ ਵਾਲੇ, ਤੇ ਹੋਰ ਅਸੀਂ ਸੈਂਪਲ ਜਿਹੜੇ ਹੈ ਕੰਟੀਨਿਊ ਲਵਾਂਗੇ।